ਮੈਂ ਵੀਹ ਕੁ ਸਾਲ ਦਾ ਸੀ ਜੀ ਜਦੋਂ ਇਹ ਬਿਮਾਰੀ ਲੱਗੀ ਤੀ ਮੈਨੂੰ। ਉਦੋਂ ਬਾਅਦ ਦੇ ਵਿੱਚ ਦਵਾਈਆਂ ਚੱਲੀ ਗਈਆਂ ਜੀ, ਦਵਾਈ ਖਾਈ ਗਿਆ ਠੀਕ ਹੋ ਗਿਆ, ਦਵਾਈ ਖਾਈ ਗਿਆ ਠੀਕ ਹੋ ਗਿਆ। ਇਹ ਤੋਂ ਬਾਅਦ ਦੇ ਵਿੱਚ ਹੁਣ ਆ ਕੇ ਕੈਂਸਰ ਦੀ ਮਤਲਬ ਸ਼ਿਕਾਇਤ ਨਿਕਲ ਜੀ। ਕਿਉਂ ਮਹਿਸੂਸ ਬਥੇਰਾ ਹੁੰਦਾ ਜੀ ਵੀ ਕਿੱਥੇ ਹੁਣ ਜਵਾਕਾਂ ਦਾ ਮੈਂ ਕਰਨਾ ਤੀ, ਕਿੱਥੇ ਮਤਲਬ ਵੀ ਜਵਾਕ ਮੇਰਾ ਕਰ ਰਹੇ ਨੇ ਜੀ, ਅੱਜ ਮੈਨੂੰ ਸਾਂਭ ਰਹੇ ਨੇ।
ਔਖਾ ਤਾਂ ਬਹੁਤ ਲੱਗਦਾ ਜੀ, ਜਦੋਂ ਹੁਣ ਕਰਨੀ ਪੈਣਗੇ, ਜਦੋਂ ਡੈਡੀ ਬਿਮਾਰ ਹੈਗਾ। ਹੁਣ ਮਾਂ ਪਿਓ ਤੋਂ ਵੱਧ ਕੇ ਤਾਂ ਕੋਈ ਹੋਰ ਚੀਜ਼ ਹੀ ਨਹੀਂ ਹੋ ਸਕਦੀ ਹੈਗੀ। ਉਹ ਇਹੀ ਹੁੰਦੇ ਨੇ, ਗਲਤੀਆਂ ਹੁੰਦੇ ਨੇ, ਇਹੀ ਸਮਝਾਉਂਦੇ ਨੇ, ਇਹੀ ਉਹ ਕਰਦੇ ਨੇ।
ਤੇਰਾਂ ਚੌਦਾਂ ਲੱਖ ਰੁਪਈਆ ਲੱਗ ਗਿਆ ਜੀ ਮੇਰੇ 'ਤੇ, ਮਤਲਬ ਜੀ ਹੁਣ ਹੁਣ ਆਹ ਬਿਮਾਰੀ 'ਤੇ।
ਘਰ ਦੇ ਹਾਲਾਤ ਹੀ ਬਹੁਤ ਗੰਭੀਰ ਨੇ। ਉਹ ਸਾਰਾ ਲਿਮਟ ਪਈ ਹੈ ਜੀ, ਉਹ ਭਰਨੀ।
ਦਰਸ਼ਕਾਂ ਨੂੰ, ਸਮਾਜ ਸੇਵੀਆਂ ਨੂੰ, ਐਨ ਆਰ ਆਈਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਅਪੀਲ ਕਰਦੇ, ਸਾਡੀ ਲਿਮਟ ਭਰਾ ਦਿਓ ਜੀ, ਬਸ ਹੋਰ ਕੁਛ ਨਹੀਂ ਚਾਹੀਦਾ ਹੈਗਾ। ਆਪਦਾ ਖਾ ਲਾਂਗੇ, ਪੀ ਲਾਂਗੇ, ਉਹ ਕੋਈ ਚੱਕਰ ਨਹੀਂ, ਬਸ ਮੇਰੇ ਭਾਈ ਦੀ ਜ਼ਮੀਨ ਬਚ ਜੇ।
ਜਿੱਦੇ ਦੀਆਂ ਆਈਆਂ ਬਾਈ ਸੌਖੀ ਹੋਈ ਨਹੀਂ, ਉਦੋਂ ਦੀ ਔਖੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂ ਵਾਲਾ। ਅਸੀਂ ਖੜ੍ਹੇ ਹਾਂ ਦਿੜਬੇ ਹਲਕੇ ਦੇ ਪਿੰਡ ਰੋਗਲੇ ਦੇ ਵਿੱਚ, ਜਿੱਥੇ ਇੱਕ ਪਰਿਵਾਰ ਜਿਸ ਦੀ ਦਾਸਤਾਨ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਅਸੀਂ ਦਰਸ਼ਕਾਂ ਨੂੰ ਪਹਿਲੇ ਵਾਰ ਤੋਂ ਹੀ ਅਪੀਲ ਕਰਦੇ ਹਾਂ ਵੀ ਸਮਾਜ ਸੇਵੀ ਤੇ ਐਨ ਆਰ ਆਈ ਵੀਰਾਂ ਨੂੰ ਜੋ ਕਿ ਇਹੋ ਜਿਹੇ ਪਰਿਵਾਰਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਜਦੋਂ ਗਰੀਬ ਪਰਿਵਾਰ, ਮਜਬੂਰ ਪਰਿਵਾਰ ਦੀ ਮਦਦ ਹੁੰਦੀ ਆ, ਕਿਤੇ ਨਾ ਕਿਤੇ ਉਸ ਇਨਸਾਨ ਨੂੰ ਵੀ ਸਕੂਨ ਮਿਲਦਾ ਜਿਹੜੇ ਇਹਨਾਂ ਦੀ ਮਦਦ ਕਰਨਗੇ। ਆਜੋ ਮਿਲਾਉਂਦੇ ਹਾਂ ਬਾਈ ਹੋਰਾਂ ਦੇ ਨਾਲ। ਬਾਈ ਜੀ, ਕੀ ਨਾਮ ਆ, ਕਦੋਂ ਤੋਂ ਇਹ ਨਾਮੁਰਾਦ ਬਿਮਾਰੀ ਨੇ ਤੁਹਾਨੂੰ ਘੇਰਿਆ ਹੋਇਆ?
ਇਹ ਸੁਖਦਰਸ਼ਨ ਮੇਰਾ ਨਾਮ ਹੈ ਜੀ। ਪਰ ਮੈਂ ਵੀਹ ਕੁ ਸਾਲ ਦਾ ਸੀ ਜੀ ਜਦੋਂ ਇਹ ਬਿਮਾਰੀ ਲੱਗੀ ਤੀ ਮੈਨੂੰ। ਉਦੋਂ ਪਹਿਲਾਂ ਖੂਨ ਵਿੱਚ ਦੀ ਮਤਲਬ ਲੈਟਰਨ ਵਿੱਚ ਦੀ ਖੂਨ ਆਉਂਦਾ ਜੀ। ਉਦੋਂ ਮੈਂ ਬਠਿੰਡੇ ਦਾਖਲ ਹੋਇਆ ਜੀ, ਉਦੋਂ ਲੱਗ ਗਿਆ ਤੀ ਮੇਰੇ 'ਤੇ ਢਾਈ ਤਿੰਨ ਲੱਖ ਰੁਪਏ ਉਹ ਟਾਈਮ ਦੇ ਵਿੱਚ ਜੀ। ਉਦੋਂ ਬਾਅਦ ਦੇ ਵਿੱਚ ਦਵਾਈਆਂ ਚੱਲੀ ਗਈਆਂ ਜੀ, ਦਵਾਈ ਖਾਈ ਗਿਆ ਠੀਕ ਹੋ ਗਿਆ, ਦਵਾਈ ਖਾਈ ਗਿਆ ਠੀਕ ਹੋ ਗਿਆ। ਇਹ ਤੋਂ ਬਾਅਦ ਦੇ ਵਿੱਚ ਹੁਣ ਆ ਕੇ ਕੈਂਸਰ ਦੀ ਮਤਲਬ ਸ਼ਿਕਾਇਤ ਨਿਕਲ ਜੀ। ਹੁਣ ਫਿਰ ਮੈਂ ਆਪਰੇਸ਼ਨ ਕਰਾਇਆ ਜੀ, ਆਪਰੇਸ਼ਨ ਹੋਇਆ, ਆਪਰੇਸ਼ਨ ਹੋਣ 'ਤੇ ਬਸ ਆਹ ਜਿਹੜੀ ਤਕਲੀਫ ਹੈ ਜੀ, ਉਹਨਾਂ ਥੈਲੀ ਲੱਗੀ ਹੋਈ ਆ ਢਿੱਡ 'ਤੇ ਲੈਟਰਨ ਵਾਲੀ। ਔਰ ਰਾਤ ਨੂੰ ਇਹਦੀ ਵੀ ਬਹੁਤ ਤਕਲੀਫ ਹੁੰਦੀ ਹੈ ਜੀ। ਹੁਣ ਕੰਮ ਬਣਦਾ ਨਹੀਂ ਜੀ, ਕੰਮ ਤਾਂ ਹੁਣ ਮਿੱਸੇ ਫਿਰ ਘਰੇ ਬੈਠਣਾ ਹੀ ਪੈਂਦਾ ਜੀ ਬਸ।
ਕਰੀ।
ਅਹ ਕਿਵੇਂ ਲੱਗਦਾ ਜਦੋਂ ਬੱਚੇ, ਇੱਕ ਛੋਟੀ ਗੁੜੀਆ ਜਿਹਦੇ ਚਾਅ ਹਜੇ ਪੂਰੇ ਵੀ ਨਹੀਂ ਹੋਏ ਸੀ, ਪਹਿਲੇ ਦਿਨ ਹੀ ਕੰਮ ਲੱਗ ਗਈ, ਜਦੋਂ ਅਸੀਂ ਆ ਕੇ ਦੇਖਿਆ ਘਰ ਦਾ ਕੰਮ ਕਰ ਰਹੀ ਹੈ ਸਾਰਾ, ਕਿੱਥੇ ਮਾਂ ਪਿਓ ਨੇ ਇਹ ਕੰਮ ਕਰਨੇ ਹੁੰਦੇ ਨੇ, ਕਿੰਨੀ ਕੁ ਤਕਲੀਫ ਮਨ ਨੂੰ ਹੁੰਦੀ ਆ?
ਤਕਲੀਫ ਤਾਂ ਬਹੁਤ ਹੁੰਦੀ ਹੈ ਜੀ, ਕਿੱਥੇ ਤਾਂ ਹੁਣ ਇਹਨੇ ਮੇਰੇ ਸਿਰ 'ਤੇ ਮਤਲਬ ਉਹ ਕਰਨਾ ਸੀ ਜੀ। ਪਹਿਲੇ ਦਿਨ ਕੋਈ ਸਾਡੇ ਨਸ਼ਾ ਨਹੀਂ ਖਾਂਦਾ ਜੀ, ਕੋਈ ਵੀ ਉਹ ਨਹੀਂ ਕਰਦਾ ਹੈਗਾ, ਨਾ ਦਾਰੂ ਨਾ ਨਸ਼ਾ ਸਾਡੇ ਕੋਈ ਖਾਂਦਾ ਪੀਂਦਾ ਨਹੀਂ ਜੀ। ਬਾਕੀ ਹੁਣ ਮਹਿਸੂਸ ਬਥੇਰਾ ਹੁੰਦਾ ਜੀ ਵੀ ਕਿੱਥੇ ਹੁਣ ਜਵਾਕਾਂ ਦਾ ਮੈਂ ਕਰਨਾ ਤੀ, ਕਿੱਥੇ ਮਤਲਬ ਵੀ ਜਵਾਕ ਮੇਰਾ ਕਰ ਰਹੇ ਨੇ ਜੀ, ਅੱਜ ਮੈਨੂੰ ਸਾਂਭ ਰਹੇ ਨੇ। ਦਵਾਈ ਕਿਤੇ ਸੰਗਰੂਰ ਤੋਂ ਲਿਆਉਣੀ ਤਾਂ ਵੀ ਮੈਨੂੰ ਇਹਨਾਂ ਨੇ ਲੈ ਕੇ ਜਾਣਾ ਜੀ। ਕਿਤੇ ਮੋਟਰਸਾਈਕਲ 'ਤੇ ਜਾਂ ਕਿਸੇ ਗੱਡੀ ਪੁੱਛਣੀ, ਕਿਸੇ ਦੀ ਗੱਡੀ ਕਿਰਾਏ 'ਤੇ ਲਿਜਾਣੀ ਹੈ ਜੀ, ਉਦੋਂ ਵੀ ਫਿਰ ਗੱਡੀ ਜਾਣਾ ਪੈਂਦਾ। ਜਦੋਂ ਤਾਂ ਮਹੀਨਾ ਤਾਂ ਸਾਲ ਭਰ ਤਾਂ ਜੀ ਮੈਂ ਲਗਾਤਾਰ ਗੱਡੀਆਂ 'ਤੇ ਕਿਰਾਏ 'ਤੇ ਗਿਆ ਜੀ, ਤੁਰੇ ਵੀ ਨਹੀਂ ਜਾਂਦਾ ਤੀ ਜੀ ਉਦੋਂ।
ਸੁਖਦਰਸ਼ਨ ਜੀ, ਕਿਵੇਂ ਲੱਗਦਾ ਕਿੰਨੇ ਕੁ ਪੈਸੇ ਇਹ ਨਾਮੁਰਾਦ ਬਿਮਾਰੀ ਤੇ ਲੱਗੇ, ਕਿਸੇ ਭੈਣ ਭਾਈ ਵੱਲੋਂ, ਕੋਈ ਸਮਾਜ ਸੇਵੀ ਵੱਲੋਂ ਕੋਈ ਮਦਦ ਮਿਲੀ ਹੋਵੇ?
ਪਹਿਲਾਂ ਜੀ ਕੁਛ ਪਹੁੰਚਾਏ ਨੇ ਭੈਣ ਭਾਈਆਂ ਨੇ ਬਾਹਰੋਂ, ਬਾਹਰੋਂ ਆਏ ਨੇ ਜੀ, ਕੋਈ ਪਿੰਡ ਦੇ ਨੇ, ਹੋਰ ਤਾਂ ਕਿਸੇ ਨੇ ਨਾ ਉਹ ਕਰਿਆ ਨਹੀਂ ਜੀ। ਬਾਹਰੋਂ ਭੈਣ ਭਾਈਆਂ ਨੇ ਕੁਛ ਪਾਏ ਤੇ ਜੀ, ਕੁਛ ਤੇਰ੍ਹਾਂ ਚੌਦਾਂ ਲੱਖ ਰੁਪਈਆ ਲੱਗ ਗਿਆ ਜੀ ਮੇਰੇ 'ਤੇ, ਮਤਲਬ ਜੀ ਹੁਣ ਹੁਣ ਆਹ ਬਿਮਾਰੀ 'ਤੇ। ਕੁਛ ਪਹਿਲਾਂ ਵੀ ਘਰੋਂ ਜਦੋਂ ਪਹਿਲਾਂ ਬਿਮਾਰੀ ਰਹੀ ਬਚਪਨ ਦੇ ਵਿੱਚ, ਉਦੋਂ ਵੀ ਕਮਜ਼ੋਰ ਰਹੇ ਜੀ ਬਿਮਾਰੀ ਦੇ ਨਾਲ, ਉਦੋਂ ਜੂਝਦੇ ਰਹੇ ਜੀ ਬਿਮਾਰੀ ਨਾਲ ਵੀ, ਮਤਲਬ ਪੈਸਾ ਪੱਲਿਓਂ ਲਾਉਂਦੇ ਰਹੇ। ਹੁਣ ਤਾਂ ਕਿ ਜੀ ਫਿਰ ਤੁਹਾਨੂੰ ਪਤਾ ਜੀ ਇੰਨੇ ਸਾਲਾਂ ਦੇ ਵਿੱਚ ਆ ਕੇ ਹੱਥ ਖੜ੍ਹੇ ਹੋ ਜਾਂਦੇ ਨੇ ਜੀ। ਬਾਕੀ ਜਵਾਕ ਜੱਲਿਆਂ ਦੀ ਬਿਮਾਰੀ ਵੀ ਕਿਤੇ ਬੁਖਾਰ ਹੋ ਗਿਆ ਜੀ, ਕਿਤੇ ਉਹ ਹੋ ਗਿਆ, ਕਈ ਵਾਰੀ ਡਾਕਟਰਾਂ ਨੂੰ ਪੈਸੇ ਦੇਣ ਕਨੀ ਵੀ ਦੇਖਦੇ ਜੀ। ਬਾਕੀ ਘਰ ਦਾ ਖਰਚਾ ਹੋ ਜਾਂਦਾ ਜੀ ਕੁਛ।
ਹੁਣ ਜਿਹੜਾ ਤੁਸੀਂ ਘਰ ਪਾਇਆ, ਲੋਨ ਲੈ ਕੇ ਪਾਇਆ, ਕਿਹੋ ਜਿਹੇ ਹਾਲਾਤ ਨੇ ਘਰ ਦੇ ਹੁਣ, ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝੇ।
ਮੈਂ ਘਰ ਪਾਇਆ ਤੀ ਜੀ, ਲਿਮਟ ਕਢਾਈ ਤੀ ਚਾਰ ਲੱਖ ਦੀ। ਚਾਰ ਲੱਖ ਦੀ ਲਿਮਟ ਤੋਂ ਬਾਅਦ ਮੈਥੋਂ ਕੁਛ ਲਿਮਟ ਮੁੜੀ ਵੀ ਨਹੀਂ ਜੀ। ਲਿਮਟ ਦਾ ਪੈਸਾ ਖੜ੍ਹਿਆ ਜੀ, ਬੈਂਕ ਵਾਲੇ ਆ ਜਾਂਦੇ ਨੇ, ਸਰੀਰ ਨੂੰ ਦੇਖ ਕੇ ਵਿੱਚ ਵਗ ਜਾਂਦੇ ਨੇ ਜੀ। ਹੁਣ ਉਹ ਕਹਿੰਦੇ ਨੇ ਵੀ ਭਰ ਦਿਓ ਜੀ, ਚਾਹੇ ਚੱਲ ਜੇ ਵਿਆਜ ਨਹੀਂ ਭਰਿਆ ਜਾਂਦਾ ਸਾਡੇ ਸਾਹਮਣੇ ਭਰ ਦਿਓ। ਕਹਿੰਦੇ ਤਾਂ ਵਿਚਾਰੇ ਬਥੇਰੇ ਨੇ ਜੀ, ਹੁਣ ਘਰੇ ਫਿਰ ਪੈਸਾ ਹੈ ਨਹੀਂ ਜੀ।
ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੂੰ, ਕਿਉਂਕਿ ਸੁਣਿਆ ਵੀ ਗਰੀਬਾਂ ਦੀ ਉਹ ਮਦਦ ਕਰਦੇ ਨੇ, ਪਰ ਇਹੋ ਜਿਹੇ ਪਰਿਵਾਰ ਨੂੰ ਵੀ ਆ ਕੇ ਜ਼ਰੂਰ ਮਿਲਣਾ ਚਾਹੀਦਾ। ਅਸੀਂ ਆਪਣੇ ਸਕਰੀਨ ਦੇ ਉੱਤੇ ਇਸ ਬੇਟੀ ਦਾ ਨੰਬਰ ਅਤੇ ਅਕਾਊਂਟ ਨੰਬਰ ਵੀ ਜ਼ਰੂਰ ਨਸ਼ਰ ਕਰਾਂਗੇ। ਅਸੀਂ ਬੇਟੀ ਨਾਲ ਗੱਲ ਕਰਦੇ ਹਾਂ। ਬੇਟਾ, ਕਿਵੇਂ ਲੱਗਦਾ ਜਿਹੜੇ ਚਾਅ ਲਾਡਾਂ ਖੇਡਣ ਦੇ ਦਿਨ ਸੀ, ਅੱਜ ਤੁਹਾਨੂੰ ਹੱਥੀਂ ਕੰਮ ਕਰਨੇ ਪੈ ਰਹੇ ਨੇ?
ਔਖਾ ਤਾਂ ਬਹੁਤ ਲੱਗਦਾ ਜੀ, ਜਦੋਂ ਹੁਣ ਕਰਨੀ ਪੈਣਗੇ, ਜਦੋਂ ਡੈਡੀ ਬਿਮਾਰ ਹੈਗਾ। ਹੁਣ ਮਾਂ ਪਿਓ ਤੋਂ ਵੱਧ ਕੇ ਤਾਂ ਕੋਈ ਹੋਰ ਚੀਜ਼ ਹੀ ਨਹੀਂ ਹੋ ਸਕਦੀ ਹੈਗੀ। ਉਹ ਇਹੀ ਹੁੰਦੇ ਨੇ, ਗਲਤੀਆਂ ਹੁੰਦੇ ਨੇ, ਇਹੀ ਸਮਝਾਉਂਦੇ ਨੇ, ਇਹੀ ਉਹ ਕਰਦੇ ਨੇ। ਹੁਣ ਮੈਂ ਹੀ ਕੱਖ ਪਾਉਣੇ, ਸਾਰਾ ਕੰਮ ਮੈਂ ਕਰਨਾ, ਮੇਰੀ ਮੰਮੀ ਨਾਲ ਕਰਾਉਣਾ ਜੀ। ਅਤੇ ਫਿਰ ਡੈਡੀ ਦੀ ਰਾਤ ਨੂੰ ਜੇ ਥੈਲੀ ਲੀਕ ਹੋ ਗਈ, ਉਹ ਉਹ ਕਰਨੀ ਜੀ ਲਾਉਣੀ ਮੈਨੂੰ ਹੀ ਆਉਂਦੀ ਹੈ, ਹੋਰ ਤਾਂ ਕਿਸੇ ਨੂੰ ਆਉਂਦੀ ਨਹੀਂ ਹੈਗੀ।
ਗੁਰਦੀਪ, ਜਦੋਂ ਇਹ ਕੰਮ ਕਰਦੇ ਹੋ, ਰਾਤ ਨੂੰ ਵੀ ਕਈ ਵਾਰ ਉੱਠ ਕੇ ਲਾਉਣਾ ਪੈਂਦਾ, ਕਿੰਨੀਆਂ ਕੁ ਮਜਬੂਰੀਆਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਪੜ੍ਹਨਾ ਵੀ ਆ ਤੇ ਘਰ ਦੇ ਕੰਮ ਵੀ ਕਰਨੇ ਨੇ, ਬਾਪੂ ਦੀ ਹੈਲਪ ਵੀ ਕਰਨੀ ਆ।
ਔਖਾ ਤਾਂ ਬਹੁਤ ਲੱਗਦਾ ਜੀ ਵੀ ਪੜ੍ਹਨਾ ਵੀ ਹੈ, ਅੱਗੇ ਕੁਛ ਆਪਦਾ ਵੀ ਕਰਨਾ ਗਾ, ਪਰ ਔਖਾ ਲੱਗਦਾ ਹੀ ਹੈ ਜੀ। ਜਦੋਂ ਰੱਬ ਨੇ ਬਿਪਤਾ ਪਾਤੀ, ਕਿਤੇ ਤਾਂ ਐਸ਼ ਕਰਨੀ, ਕਿਤੇ ਉਰੇ ਫਿਰਦੇ ਆਂ ਜੀ।
ਤੁਸੀਂ ਜਿਹੜਾ ਬਾਣਾ ਗੁਰੂ ਦਾ ਪਾਇਆ ਹੋਇਆ, ਕੇਸ ਕੀ ਬੰਨ੍ਹਦੇ ਹੋ, ਕਿਤੇ ਨਾ ਕਿਤੇ ਤੁਹਾਨੂੰ ਜਿਹੜੇ ਤੁਹਾਡੀਆਂ ਸਹੇਲੀਆਂ ਵਗੈਰਾ ਨੇ, ਸਕੂਲ ਵਗੈਰਾ ਜਾਂਦੇ ਹੋ, ਕੋਈ ਮਖੌਲ ਵਗੈਰਾ ਕਰਦਾ ਹੋਵੇ ਜਾਂ ਕੋਈ ਉੱਦਾਂ ਦਾ?
ਵੀਰੇ ਆਪਾਂ ਕਹਿ ਦਈਏ ਮਖੌਲ ਤਾਂ ਕੋਈ ਕਰਦਾ ਨਹੀਂ, ਕਿਉਂਕਿ ਉਹਨਾਂ ਨੂੰ ਵੀ ਚੰਗਾ ਲੱਗਦਾ, ਮੈਨੂੰ ਵੀ ਵਧੀਆ ਲੱਗਦਾ ਸਿੱਖੀ ਰੂਪ ਦੇ ਵਿੱਚ ਰਹਿਣਾ। ਬਾਕੀ ਵੀਰੇ ਫਰੈਂਡ ਤਾਂ ਸਪੋਰਟਿਸ ਨੇ ਮੇਰੀਆਂ, ਬਹੁਤ ਹੈਲਪ ਕਰਦੀਆਂ ਨੇ ਮੇਰੀਆਂ। ਉਹ ਨਹੀਂ, ਫਰੈਂਡ ਤਾਂ ਕਿਸੇ ਨੇ ਵੀ ਨਹੀਂ ਕਰਿਆ। ਮੈਂ ਅੱਜ ਤੱਕ ਸੋਲਾਂ ਸਾਲ ਦਾ ਹੋ ਗਿਆ, ਕਿਸੇ ਨੇ ਵੀ ਮੈਨੂੰ ਐ ਵਿਤਕਰਾ ਨਹੀਂ ਕੀਤਾ ਮੇਰੇ ਨਾਲ ਵੀ ਹਾਂ ਵੀ ਤੇਰੇ ਡੈਡੀ ਬਿਮਾਰ ਹੈ, ਤੁਸੀਂ ਤਾਂ ਐਂ ਹੋ, ਤੁਹਾਡੇ ਤਾਂ ਕੋਈ ਖਾਣ ਪੀਣ ਨੂੰ ਨਹੀਂ ਹੈਗਾ, ਕਦੇ ਵੀ ਨਹੀਂ।
ਗੁਰਦੀਪ, ਜਦੋਂ ਤੁਸੀਂ ਥੋੜ੍ਹੀ ਸੁਰਤ ਸੰਭਲੀ, ਜਦੋਂ ਚੌ ਲਾਡਾਂ ਦੇ ਟਾਈਮ ਸੀ, ਹੁਣ ਘਰ ਦੇ ਹਾਲਾਤ ਕਿਵੇਂ ਲੱਗਦੇ ਨੇ, ਕਿਹੋ ਜਿਹੇ ਨੇ?
ਘਰ ਦੇ ਹਾਲਾਤ ਹੀ ਬਹੁਤ ਗੰਭੀਰ ਨੇ। ਉਹ ਸਾਰਾ ਲਿਮਟ ਪਈ ਹੈ ਜੀ, ਉਹ ਭਰਨੀ ਚਾਰ ਲੱਖ ਦੀ ਹੈ ਜੀ। ਚਾਰ ਲੱਖ ਵੀਹ ਸਾਲ ਹੋ ਗਏ ਘਰ ਪਾਏ ਨੂੰ, ਚਾਰ ਲੱਖ ਤੋਂ ਵੀ ਵੱਧ ਕੇ ਲਾ ਲਓ, ਅੱਠ ਲੱਖ ਹੋ ਗਿਆ ਹੁਣ, ਅੱਠ ਨੌ ਲੱਖ, ਉਹ ਵੀ ਕਿਵੇਂ ਭਰਨਾ? ਕਿਤੇ ਤਾਂ ਸਾਡੇ ਪੜ੍ਹਾਈਆਂ ਦੀ ਖਰਚਾ, ਘਰ ਦਾ ਖਰਚਾ, ਕੁਛ ਆਪ ਵੀ ਕੁਛ ਖਾਣਾ ਪੀਣਾ, ਕੁਛ ਨਹੀਂ, ਬਸ ਇਹੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਦਰਸ਼ਕਾਂ ਨੂੰ, ਸਮਾਜ ਸੇਵੀਆਂ ਨੂੰ, ਐਨ ਆਰ ਆਈਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ
ਅਸੀਂ ਤਾਂ ਇਹੀ ਅਪੀਲ ਕਰਦੇ, ਸਾਡੀ ਲਿਮਟ ਭਰਾ ਦਿਓ ਜੀ, ਬਸ ਹੋਰ ਕੁਛ ਨਹੀਂ ਚਾਹੀਦਾ ਹੈਗਾ। ਆਪਦਾ ਖਾ ਲਾਂਗੇ, ਪੀ ਲਾਂਗੇ, ਉਹ ਕੋਈ ਚੱਕਰ ਨਹੀਂ, ਬਸ ਮੇਰੇ ਭਾਈ ਦੀ ਜ਼ਮੀਨ ਬਚ ਜੇ।
ਹੋ? ਵੱਡੀ ਗੱਲ ਜਦੋਂ ਗੁੜੀਆ ਨੇ ਕਹੀ, ਗੁਰਦੀਪ ਕੌਰ ਨੇ, ਤਾਂ ਮੈਂ ਵੀ ਮਨੋਂ ਭਾਵੁਕ ਹੋ ਗਿਆ, ਪਰ ਪਰਮਾਤਮਾ ਅੱਗੇ ਜ਼ੋਰ ਨਹੀਂ। ਇੱਕ ਭਰਾ ਦੀ ਜ਼ਮੀਨ ਬਚਾਉਣ ਵਾਸਤੇ ਬੇਟੀ ਨੇ ਅਪੀਲ ਕੀਤੀ ਹੈ, ਪਰ ਅਸੀਂ ਇਦੋਂ ਵੀ ਉੱਪਰਲੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਲੋਨ ਚੱਕ ਕੇ, ਲਿਮਟ ਲੈ ਕੇ ਜਦੋਂ ਘਰ ਬਣਾਇਆ ਤਾਂ ਨਾ ਬਿਮਾਰੀ ਨੇ ਘੇਰ ਲਿਆ ਗਿਆ। ਹੁਣ ਇਸ ਮਕਾਨ ਨੂੰ ਨਾ ਤਾਂ ਗੇਟ ਲੱਗੇ ਹੋਏ ਨੇ, ਨਾ ਕੋਈ ਮੋਰੀਆਂ, ਪਰ ਇਹ ਮੋਰੀਆਂ ਦੇ ਵਿੱਚ ਪੱਲੀਆਂ ਲਾ ਕੇ ਇਸ ਵਾਰ ਕੜਾਕੇ ਦੀ ਠਰ ਸਰਦੀ ਨੇ ਵੀ ਕਿਤੇ ਨਾ ਕਿਤੇ ਹੱਡਾਂ ਨੂੰ ਝੰਜੋੜ ਦਿੱਤਾ। ਦੂਜੀ ਉੱਪਰੋਂ ਬਿਮਾਰੀ, ਬੜਾ ਮਨ ਨੂੰ ਦਰਦ ਹੁੰਦਾ ਜਦੋਂ ਬੋਲਦੇ ਹਾਂ ਤਾਂ ਇਸ ਇਹ ਸ਼ਬਦ ਬੋਲੇ ਵੀ ਨਹੀਂ ਜਾ ਰਹੇ। ਪਰ ਸਾਡੇ ਨਾਲ ਮਾਤਾ ਜੀ ਨੇ। ਮਾਤਾ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਔਖਾ ਲੱਗਦਾ, ਕਿਉਂਕਿ ਇਹ ਬੱਚਿਆਂ ਨੂੰ ਲਾਡ ਲਡਾਉਣ ਦੇ ਦਿਨ ਸੀ।
ਬਹੁਤ ਔਖਾ ਲੱਗਦਾ ਬਾਈ, ਕੀ ਕਰੀਏ, ਸਰਦਾ ਨਹੀਂ ਜਦੋਂ ਕਰਨਾ ਪੈਂਦਾ। ਹੁਣ ਔਖਾ ਹੋ ਰਿਹਾ। ਭ- ਭਾਈ ਨੇ ਕੁੜੀ ਵਿਆਹੀ ਹੈ, ਛੇ ਲੱਖ ਲਾਇਆ ਉਦੋਂ ਇਹ ਜਮਾਂ ਐਂ ਡਾਊਨ ਤੀ ਵੀ ਐਂ ਤੀ ਵੀ ਬਚਦਾ ਨਹੀਂ। ਭਾਈ ਕਹਿੰਦਾ ਚੱਲ ਭਾਈ ਮੈਂ ਟਿੱਬੀ ਟਪਾ ਦਿੰਦਾ ਇਹਨੂੰ, ਤਾਂ ਦੂਜਿਆਂ ਨੂੰ ਦੇਖੀ ਜਾਊ ਭਾਈ। ਹਾਂ ਭਾਈ, ਮੇਰੇ ਭੂਆ ਦਾ ਮੁੰਡੇ ਤੋਂ ਪੁੱਤ ਮੁੰਡਿਆਂ ਨੇ ਇਲਾਜ ਕਰਾਇਆ, ਉਹਨਾਂ ਨੇ ਦੋ ਲੱਖ ਰੁਪਈਆ ਲਾਇਆ ਵਿਚਾਰੇ, ਉਹ ਵੀ ਬਹੁਤ ਔ-
ਅ, ਜਿਵੇਂ ਕਹਿੰਦੇ ਨੇ ਵੀ ਔਖੇ ਟਾਈਮ 'ਚ ਲੋਕ ਰਿਸ਼ਤੇਦਾਰ, ਭੈਣ ਭਾਈ, ਸੱਜਣ ਮਿੱਤਰ ਪਾਸਾ ਵੱਟ ਜਾਂਦੇ ਨੇ, ਆਪਦਿਆਂ ਨੇ ਸਾਥ ਦਿੱਤਾ?
ਦਿੱਤਾ ਬਾਈ, ਮੇਰੇ ਭਾਈਆਂ ਨੇ ਸਾਥ, ਮੇਰੇ ਨਣਦੋਈਏ ਨੇ ਸਾਥ, ਮੇਰੇ ਭੂਆ ਦੇ ਮੁੰਡਿਆਂ ਨੇ ਵਧੀਆ ਕਰੀ ਮਦਦ ਸਾਡੀ।
ਕਿਵੇਂ ਦੇਖਦੇ ਹੋ ਕਿਸਮਤ ਨੂੰ ਕਿਤੇ ਨਾ ਕਿਤੇ?
ਆਉਂਦਾ ਬਈ, ਕੀ ਕਰੀਏ ਹੁਣ। ਕਿਸੇ ਦਾ ਪਾ ਕੱਪੜਾ ਲੀੜਾ ਵਧੀਆ ਪਾਉਂਦੇ ਨੇ ਲੋਕ, ਆਪ ਸੜੇ ਪੜੇ ਪਾ ਕੇ ਰੱਖਦੇ। ਕਿਤੇ ਜਾਂਦੇ ਹਾਂ, ਇਹੋ ਜਿਹੇ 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 ਪਏ ਹੁੰਦੇ ਨੇ, ਉਹੋ ਜਿਹੇ ਚੱਕ ਕੇ ਪਾ ਕੇ ਬਾਹਰ ਜਾਂਦੇ ਹਾਂ। ਜਿੱਦੇ ਨਹੀਂ ਆਈਆਂ ਬਾਈ ਸੌਖੀ ਹੋਈ ਨਹੀਂ, ਉਦੋਂ ਦੀ ਔਖੀ ਆ।
ਤੁਸੀਂ ਆਪਣੇ ਆਪ ਕੱਟ ਲਈ, ਬੇਟੀ ਵੀ ਕਿਤੇ ਨਾ ਕਿਤੇ।
ਹਾਂ, ਇਹ ਵੀ ਕੱਟਦੀ ਆ ਬਈ, ਨਾਲ ਇਹ ਕੱਟਦੀ ਆ। ਮੈਂ ਤਾਂ ਥੋ- ਅਹ ਜਦ ਵਿਆਹੀ ਸੀ ਉਦੋਂ ਢਿੱਲਾ ਹੋ ਗਿਆ ਸੀ, ਮੁੜ ਕੇ ਠੀਕ ਹੀ ਨਹੀਂ ਆਇਆ। ਕਿਤੇ ਕੋਈ ਹੋ ਗਿਆ, ਕਿਵੇਂ ਹੋ ਗਿਆ, ਕਿਤੇ ਕਿਵੇਂ ਹੋ ਗਿਆ, ਆਹ ਕੁਛ ਚੱਲਿਆ ਬਾਈ। ਹਾਂ, ਹੁਣ ਤਾਂ ਜਮੀ ਮੰਜੇ ਤੇ ਬੈਠੇ ਬਾਈ, ਦੋ ਸਾਲ ਹੋ ਗਏ। ਹੁਣ ਤਾਂ ਆਪ ਹੀ ਕੱਖ ਲਿਆਉਣੇ, ਆਪ ਹੀ ਕੁੱਟਣੇ, ਆਪ ਹੀ ਪਾਉਣੇ, ਆਪ ਹੀ ਕ- ਕ- ਚੀਜ਼ ਲਿਆਉਣੀ ਰਿੜਬੇ ਤੋਂ, ਖੇਤੋਂ, ਸਾਰਾ ਕੁਛ ਆਪ ਕਰਨਾ ਪੈਂਦਾ।
ਬੇਟੀ ਵੀ ਪੜ੍ਹਦੀ ਆ ਤੇ ਜਦੋਂ ਘਰ ਦਾ ਕੰਮ ਕਰਦੇ ਨੂੰ ਦੇਖਦੇ ਹੋ ਕਿੱਦਾਂ ਦਾ ਮਹਿਸੂਸ ਹੁੰਦਾ, ਕਿੰਨਾ ਕੁ ਦੁੱਖ ਲੱਗਦਾ?
ਬਹੁਤ ਲੱਗਦਾ ਬਈ, ਐਡੇ ਐਡੇ ਦੇ ਜਵਾਕ ਖੇਡਣ ਗਏ ਨਹੀਂ ਮੁੜਦੇ ਹੈਗੇ। ਇਹਨੂੰ ਸਾਰਾ ਕਰਨਾ ਪੈਂਦਾ, ਜਵਾਕ ਵੀ ਕਰਦਾ, ਮੁੰਡਾ ਵੀ ਕਰਦਾ ਨਾਲ, ਉਸੇ ਦੇ ਨਾਲ ਹੀ ਪੜ੍ਹਨ ਉਹ 'ਤੇ ਜਾਂਦੀ ਹੈ, ਟਿਊਸ਼ਨ 'ਤੇ ਜਾਂਦੇ ਨੇ, ਇਕੱਠੇ ਜਾਂਦੇ ਨੇ ਇਹ।
ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੁਬਾਰਾ ਫੇਰ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਦੁਖਿਆਰਿਆਂ ਦੀ ਜ਼ਰੂਰ ਪੁਕਾਰ ਸੁਣੀ ਜਾਵੇ। ਅਸੀਂ ਆਪਣੀ ਸਕਰੀਨ ਦੇ ਉੱਤੇ ਇਹਨਾਂ ਦਾ ਬੈਂਕ ਅਕਾਊਂਟ ਅਤੇ ਇਹਨਾਂ ਦਾ ਨੰਬਰ ਵੀ ਨਸ਼ਰ ਕਰਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕੋਈ ਵਿੱਚ ਵਿਚੋਲਾ ਪਵੇ। ਇਸ ਪਰਿਵਾਰ ਨੂੰ ਸਿੱਧੀ ਹੀ ਮਦਦ ਕੀਤੀ ਜਾਵੇ। ਕੈਮਰਾਮੈਨ ਮਹਿੰਦਰ ਦੇ ਨਾਲ ਇਕਬਾਲ ਸਿੰਘ ਫੱਗੂਵਾਲ, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼। ਖੇਡ
ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।